ਗੁਰਾਇਆ ਦੇ ਵਾਰਡ ਨੰਬਰ 12 ਦੇ ਨਿਵਾਸੀ ਮੁਹੱਲਾ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ, ਪੀਣ ਵਾਲੇ ਪਾਣੀ ਦੇ ਪਾਈਪਾਂ ਨਾਲੀਆਂ ਦੇ ਵਿੱਚ ਹੋਣ ਕਾਰਨ, ਸਫਾਈ ਵਿਵਸਥਾ ਠੀਕ ਨਾ ਹੋਣ ਕਰਕੇ ਤੇ ਨਾਲ ਹੀ ਲਾਈਟਾਂ ਬੰਦ ਹੋਣ ਕਰਕੇ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਉੱਥੇ ਦੱਸ ਦਈਏ ਕਿ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਇਹ ਵਾਰਡ ਪ੍ਰਧਾਨ ਹਰਮੇਸ਼ ਲਾਲ ਦੇ ਵਾਰਡ ਦੇ ਵਿੱਚ ਪੈਂਦਾ, ਜਿਨ੍ਹਾਂ ਤੋਂ ਉਹਨਾਂ ਨੂੰ ਖਾਸੀਆਂ ਉਮੀਦਾਂ ਸਨ, ਪਰ ਇਸ ਵਾਰਡ ਦਾ ਦਿਨੋਂ ਦਿਨ ਬਦਤਰ ਹਾਲ ਹੁੰਦਾ ਨਜ਼ਰ ਆ ਰਿਹਾ ਹੈ, ਜਿੱਥੇ ਸਮੱਸਿਆਵਾਂ ਨੇ ਵਾਰਡ ਨੂੰ ਘੇਰ ਰੱਖਿਆ। ਉਹਨਾਂ ਨੇ ਕਿਹਾ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਵੀ ਇਸ ਦਾ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਮਾਮਲਾ ਤਾਂ ਇਹੀ ਆ ਕਿ ਕੋਈ ਵੀ ਸਾਡੇ ਇੱਧਰ ਸਫਾਈ ਨੂੰ ਨਹੀਂ ਆਉਂਦਾ ਹੈਗਾ, ਠੀਕ ਆ। ਨਾਲੀ ਬਣਾਉਣ ਵਾਸਤੇ ਅਸੀਂ ਹਰ ਇੱਕ ਨੂੰ ਕਹੀਦਾ, ਜਿੰਨੇ ਵੀ ਐਮਸੀ ਆਏ ਆ, ਸਿਰਫ ਇਹੀ ਬੇਨਤੀ ਕਰੀਦੀ ਆ ਕਿ ਸਾਡੇ ਨਾਲੀਆਂ ਬਣ ਜਾਣ। ਨਾਲੀ ਕਿਸੇ ਨੇ ਨਹੀਂ ਬਣਾਈ, ਠੀਕ ਆ। ਪਾਣੀ ਉੱਦਾਂ ਹੀ ਅੰਦਰਾਂ ਨੂੰ ਆਉਂਦਾ ਹੈ ਤਾਂ ਪਾਣੀ ਖੜਾ ਰਹਿੰਦਾ ਨਾਲੀਆਂ ਦੇ ਵਿੱਚ ਤਾਂ।
ਕਿੰਨਾ ਟਾਈਮ ਹੋ ਗਿਆ ਸਫਾਈ ਨਹੀਂ ਹੋਈ?
6 ਮਹੀਨੇ ਤਾਂ ਹੋ ਹੀ ਗਏ ਆ ਸਫਾਈ ਹੋਈ ਨਹੀਂ। ਪਾਣੀ ਨਹੀਂ ਅੱਗੇ ਜਾ ਰਿਹਾ, ਜਾਂ ਨਾਲੀ ਨਹੀਂ ਬਣੀ ਤਾਂ ਪਾਣੀ ਨਹੀਂ ਅੱਗੇ ਜਾਣਾ, ਹੈ ਨਾ? ਇਹੀ ਮਸਲਾ ਹੈ ਜ਼ਿਆਦਾ ਸਾਡਾ।
ਹੁਣ ਤਾਂ ਤੁਹਾਡੇ ਵਾਰਡ ਦਾ ਜਿਹੜਾ ਕੌਂਸਲਰ ਪ੍ਰਧਾਨ ਆ, ਫਿਰ ਵੀ ਕੰਮ ਹੋ ਰਿਹਾ ਤੁਹਾਡੇ?
ਹਾਂਜੀ, ਹਾਂਜੀ। ਇਹ ਤਾਂ ਹੁਣ ਉਹਨਾਂ ਨੂੰ ਪਤਾ, ਵੋਟਾਂ ਲੈਣ ਵਾਸਤੇ ਆਉਂਦੇ ਆ, ਹੋਰ ਤਾਂ ਕੁਛ ਨਹੀਂ। ਅਸੀਂ ਵੋਟ ਹੀ ਸਿਰਫ ਨਾਲੀਆਂ ਨੂੰ ਪਾਉਂਦੇ ਆ ਵੀ ਨਾਲੀ ਸਾਡੀ ਸਫਾਈ ਰਵੇ ਸਾਡੇ ਵਾਰਡ 'ਚ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਇਹ ਮੰਗ ਹੈ ਕਿ ਨਾਲੀ ਬਣਾਈ ਜਾਵੇ ਸਾਡੀ।
ਕੀ ਨਾਂ ਜੀ ਆਪਣਾ?
ਮੈਂ ਡਾਕਟਰ ਰਜਿੰਦਰ ਕੁਮਾਰ ਹਰਗੁਣ।
ਕਿਹੜਾ ਵਾਰਡ ਤੁਹਾਡਾ?
ਮੇਰਾ ਵਾਰਡ 12 ਵਾਰਡ ਹੈ ਇਹ। ਇਹਦੇ ਵਿੱਚ ਮੇਚੀ ਕੌਂਸਲਰ ਹੈ, ਰਮੇਸ਼ ਲਾਲ ਮੇਚੀ। ਤੇ ਜਦੋਂ ਉਹ ਬਣਿਆ ਤਾਂ ਸਾਨੂੰ ਬੜੀਆਂ ਉਮੀਦਾਂ ਸੀ ਵੀ ਇਹ 11 ਗ੍ਰਾਮ ਦਾ ਸ਼ਹਿਰ ਦਾ ਪ੍ਰਧਾਨ ਬਣਿਆ ਤੇ ਸਾਡੀ ਵਾਰਡ ਦੇ ਵਿੱਚ ਵਧੀਆ ਕੰਮ ਹੋਣਗੇ। ਮੇਰੀ ਤਾਂ ਪਹਿਲੇ ਦਿਨ ਤੋਂ ਹੀ ਮੰਗ ਇਹੀ ਸੀ ਮੇਚੀ ਨੂੰ ਵੀ ਗੱਲ ਇਹ ਆ ਵੀ ਆਹ ਜਿਹੜੇ ਨਾਲੀਆਂ 'ਚ ਪਾਣੀ ਖੜ੍ਹਦਾ, ਇਹਨੂੰ ਸਹੀ ਕਰਵਾਓ, ਇਹਦੇ ਸੱਪ ਘੁੰਮਦੇ ਆ, ਬੱਚਿਆਂ ਨੂੰ ਡਰ ਆ, ਕੰਮ ਹੋਣੇ ਚਾਹੀਦੇ ਆ। ਮੇਰੇ ਬਹੁਤ ਵਾਰ ਫੋਨ ਕਰਨ ਤੇ ਵੀ ਮੇਚੀ ਨੇ ਇਹ ਮੈਨੂੰ ਕਿਹਾ ਕਿ ਮੈਂ ਖੁਦ ਆਪ ਆ ਕੇ ਕਰਵਾਵਾਂਗਾ, ਲੇਕਿਨ ਹੁਣ ਹਾਲਾਤ ਇੱਦਾਂ ਦੇ ਕਰਤੇ ਆ, ਪ੍ਰਧਾਨ ਬਣ ਗਿਆ, ਚਲੋ ਵਧਾਈਆਂ ਉਹਨੂੰ ਬਹੁਤ ਬਹੁਤ। ਹੁਣ ਤਾਂ ਸਾਡਾ ਫੋਨ ਚੁੱਕਣੋਂ ਹੀ ਹਟ ਗਿਆ ਉਹ।
ਮੈਂ ਦੋ ਫੋਨ ਕੀਤੇ ਜੀ ਉਹਨਾਂ ਨੂੰ।
ਮੇਰਾ ਫੋਨ ਜਿਹੜਾ ਚੱਕਣੋਂ ਹੀ ਹਟ ਗਿਆ। ਦੇਖੋ, ਮੈਂ ਇੱਕ ਸ਼ਹਿਰ ਦਾ ਮੋਹਤਬਰ ਬੰਦਾ ਆ, ਮੈਂ ਬਹੁਤ ਤਗੜਾ ਪੋਲੀਟੀਕਲ ਵੀ ਰਿਹਾ, ਮੈਂ ਇੱਕ ਡਾਕਟਰ ਆ, ਕਲਾਸ 1 ਡਾਕਟਰ ਆ, ਔਰ ਮੇਰਾ ਫੋਨ ਚੱਕਣੋਂ ਹਟ ਗਿਆ। ਦੱਸੋ, ਇਹ 5 ਸਾਲ ਦੀਆਂ ਗੇਮਾਂ ਨੇ, ਜ਼ਿਆਦਾ ਨਹੀਂ ਹੁੰਦੀਆਂ। ਇਹ ਤੇ ਬੜੇ ਪ੍ਰਧਾਨ ਆਏ, ਬੜੇ ਚਲੇ ਗਏ, ਲੇਕਿਨ ਇਹ ਜਿਹੜੇ ਹਾਲਾਤ ਹੈ ਲੋਕਾਂ ਦੇ ਵਿੱਚ ਰਹਿ ਕੇ ਜਿਹੜੇ ਵਿਚਰਨੇ ਪੈਂਦੇ ਆ, ਬੱਚਿਆਂ ਦੇ ਨਾਲ ਰਹਾਂਗੇ, ਭੈਣਾਂ ਭਰਾਵਾਂ ਦੇ ਨਾਲ ਰਹਾਂਗੇ ਤਾਂ ਅਸੀਂ ਜ਼ਿੰਦਗੀ ਕਾਮਯਾਬ ਹੋਵਾਂਗੇ। ਮੈਂ ਤਾਂ ਇਹ ਮੁੰਡਿਆਂ ਨੂੰ ਕਿਹਾ ਸੀ, ਭਾਈ ਦੇਖ ਲਓ, ਇਹ ਮੁੰਡਿਆਂ ਵਿਚਾਰਿਆਂ ਨੇ ਸਾਰਿਆਂ ਨੇ ਕਿਹਾ, ਡਾਕਟਰ ਸਾਹਿਬ ਮੌਕਾ ਇਹਨੂੰ ਦੇਣਾ ਆਪਾਂ। ਮੈਂ ਕਿਹਾ ਚਲੋ ਆਪਾਂ ਸਾਡੇ ਨਾਲ ਹੋ। ਲੇਕਿਨ ਉਹ ਮੌਕੇ ਤੇ ਹੁਣ ਆ ਹੀ ਨਹੀਂ ਰਿਹਾ। ਸਾਡੇ ਤਾਂ ਹੁਣ ਇਹ ਹਾਲਾਤ ਹੈ ਕਿ ਪਾਣੀ ਆ ਇੰਨਾ ਖੜ੍ਹ ਗਿਆ, ਤੁਸੀਂ ਦੇਖੋ ਕੈਮਰੇ ਲਗਾ ਕੇ ਕਿ ਪਾਣੀ ਇੰਨਾ ਖੜ੍ਹਾ ਕਿ ਸਾਡੇ ਅੰਦਰ ਵੜਨ ਨੂੰ ਵੀ ਫਿਰਦਾ। ਈਵਨ ਤਾਂ ਮੈਨੂੰ ਤਾਂ ਇਹ ਡਰ ਪਿਆ ਕਿ ਜਿਹੜੀ ਮੇਰੀ ਇਹ ਮੰਦਰ ਦੀ ਬਿਲਡਿੰਗ ਆ, ਇਹ ਨਾ ਢਹਿ ਜਾਏ ਕਿਤੇ।
ਸੋ ਨੀਹਾਂ ਤੇ ਪਾਣੀ ਪੈਣ ਦਾ ਡਰ ਹੈ ਜੀ, ਬਹੁਤ ਜ਼ਿਆਦਾ ਡਰ ਹੈ।
ਨੀਹਾਂ 'ਚ ਪਾਣੀ ਪੈਣ ਦਾ ਵੀ ਡਰ ਹੈ।
ਸੋ ਮੇਰੀ ਪ੍ਰਸ਼ਾਸਨ ਤੋਂ ਮੰਗ ਹੈ, ਈਓ ਸਾਹਿਬ ਤੋਂ ਮੰਗ ਹੈ, ਐਸਡੀਐਮ ਸਾਹਿਬ ਤੋਂ ਮੰਗ ਹੈ ਕਿ ਘੱਟੋ ਘੱਟ ਜੇ ਸਾਡਾ ਪ੍ਰਧਾਨ ਨਹੀਂ ਸੁਣਦਾ, ਮੇਚੀ ਨਹੀਂ ਸੁਣਦਾ, ਤੁਸੀਂ ਧਿਆਨ 'ਚ ਲਿਆ ਕੇ ਮਾੜਾ ਮੋਟਾ ਮੁਹੱਲੇ ਵਾਲਿਆਂ ਨੂੰ ਬਿਮਾਰੀਆਂ ਤੋਂ ਬਚਾਓ। ਵੀ ਕਿ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਵੀ ਕਹਿ ਰਿਹਾ ਕਿ ਅੱਜ ਕੱਲ੍ਹ ਦੇਖੋ ਕਿੰਨਾ ਮੱਛਰ ਆ, ਮਲੇਰੀਆ ਹੋਣ ਦੇ ਡਰ ਆ। ਕੋਈ ਸਾਡੇ ਇੱਥੇ ਛਿੜਕਾਅ ਨਹੀਂ ਹੋ ਰਿਹਾ, ਮੱਛਰ ਬਹੁਤ ਜ਼ਿਆਦਾ ਆ, ਬਿਮਾਰੀਆਂ ਜ਼ਿਆਦਾ ਫੈਲ ਸਕਦੀਆਂ। ਮੈਂ ਈਓ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਘੱਟੋ ਘੱਟ ਤੁਸੀਂ ਸੋਚ ਲਓ, ਜੇ ਇੱਥੇ ਕੋਈ ਬਿਮਾਰੀ ਪੈਦਾ ਹੋ ਗਈ ਜਾਂ ਕੋਈ ਗੱਲਬਾਤ ਹੋ ਗਈ ਤਾਂ ਉਹਦੇ ਜ਼ਿੰਮੇਵਾਰ ਈਓ ਸਾਹਿਬ, ਪ੍ਰਧਾਨ ਜੀ ਹੋਣਗੇ, ਤਾਂ ਮੈਂ ਉਹਦਾ ਕੇਸ ਕੋਰਟ 'ਚ ਵੀ ਲਾ ਸਕਦਾ ਹੈਗਾ। ਸੋ ਮੇਰੀ ਬੇਨਤੀ ਸਾਰੇ ਪ੍ਰਸ਼ਾਸਨ ਨੂੰ ਆ ਔਰ ਇਹ ਸਾਰਾ ਕੰਮ ਜਲਦ ਤੋਂ ਜਲਦੀ ਕਰਾ ਕੇ ਸਾਡੀਆਂ ਨਾਲੀਆਂ ਸਾਫ਼ ਕਰਾਈਆਂ, ਸਾਡਾ ਪਾਣੀ ਕੱਢਿਆ ਜਾਵੇ, ਠੀਕ ਹੈ। ਤੇ ਇਹ ਜਿਹੜਾ ਨਿਕਾਸ ਸਾਡਾ ਬਹੁਤ ਜ਼ਰੂਰੀ ਹੈ, ਇਹ ਨਿਕਾਸ ਤੋਂ ਅਸੀਂ ਬੜੇ ਪਰੇਸ਼ਾਨ ਹਾਂ। ਪ੍ਰਧਾਨ ਜੀ ਤੋਂ ਸਾਨੂੰ ਇਹ ਉਮੀਦ ਨਹੀਂ ਸੀ ਕਿ ਪ੍ਰਧਾਨ ਜੀ ਸਾਡੇ ਨਾਲ ਇੱਦਾਂ ਕਰਨਗੇ। ਮੈਂ ਉਹਨਾਂ ਤੋਂ ਬਹੁਤ ਦੁੱਖੀ ਹਾਂ ਔਰ ਸਾਡੇ ਲਈ ਟਾਈਮ ਹੀ ਹੈ ਨਹੀਂ ਉਹਨਾਂ ਕੋਲ। ਬੜੀ ਮਿਹਰਬਾਨੀ, thank you very much.
ਨਹੀਂ ਹੋਈ ਡਾਕਟਰ ਸਾਹਿਬ?
ਮੇਰਾ ਖਿਆਲ ਹੈ ਜਦ ਦੇ ਬਣੇ ਆ ਤੇ ਜਦ ਹੀ ਇਹ ਬਣੇ ਆ ਮੇਅਰ, ਉਦੋਂ ਕੋਈ ਹੋਰ ਹੀ ਰਿਹਾ। ਪਹਿਲਾਂ ਤਾਂ ਅਸੀਂ ਕਹਿ ਕੂ ਕਰਾ ਕੇ ਈਓ ਨੂੰ ਫੋਨ ਕਰਨਾ ਜਾਂ ਕਿਸੇ ਅਫਸਰ ਨੂੰ ਫੋਨ ਕਹਿ ਕੇ ਉਹਨਾਂ ਸਾਰੀਆਂ ਨਾਲੀਆਂ ਸਾਫ਼ ਹੋ ਜਾਂਦੀਆਂ ਸੀ, ਗੰਦ ਨਹੀਂ ਪੈਂਦਾ ਸੀ। ਲੇਕਿਨ ਅੱਜ ਕੱਲ੍ਹ ਤਾਂ ਮੇਰਾ ਖਿਆਲ ਵੀ ਸਾਲ ਹੀ ਹੋ ਗਿਆ ਸਰ, ਜਦ ਦੇ ਪ੍ਰਧਾਨ ਰਹੇ ਆ। ਜੇ ਇਸ ਤੋਂ ਪਹਿਲਾਂ ਵੀ ਜਦ ਦੀ ਇੱਕ ਸਰਕਾਰ ਬਣੀ ਆ ਤਾਂ ਥੋੜ੍ਹਾ ਬਹੁਤਾ ਹੀ ਕੰਮ ਹੋਇਆ, ਜ਼ਿਆਦਾ ਕੰਮ ਨਹੀਂ ਹੋਇਆ।
ਇਲੈਕਸ਼ਨ ਤੋਂ ਬਾਅਦ ਤੁਹਾਨੂੰ ਐਮਸੀ ਸਾਹਿਬ ਕਿਤੇ ਵਾਰਡ 'ਚ ਨਜ਼ਰ ਆਏ?
ਐਮਸੀ ਸਾਹਿਬ ਵਾਰਡ ਤਾਂ ਨਜ਼ਰ ਕੀ ਆਉਣੇ ਆ, ਸਾਨੂੰ ਕਦੇ ਮਿਲੇ ਹੀ ਨਹੀਂ ਅਜੇ ਤੱਕ, ਧੰਨਵਾਦ ਵੀ ਨਹੀਂ ਕੀਤਾ। ਦੇਖੋ, ਅਸੀਂ ਇਸ ਵਾਰਡ ਦੇ ਵਿੱਚ ਮੈਂ ਇੱਕ ਮੋਹਤਬਰ ਬੰਦਾ, ਮੇਰਾ ਨਾਮ ਹੈ ਸ਼ਹਿਰ ਦੇ ਵਿੱਚ, ਪੰਜਾਬ 'ਚ ਵੀ ਮੇਰਾ ਨਾਮ ਆ। ਕੋਈ ਵੀ ਫੰਕਸ਼ਨ ਹੁੰਦਾ, ਉਹ ਆਪ ਇਕੱਲਾ ਜਾਂਦਾ ਸਕਦਾ, ਮੈਨੂੰ ਤੱਕ ਨਹੀਂ ਸੱਦਿਆ ਉਹਨੇ ਇਸ ਫੰਕਸ਼ਨ ਵੀ, ਡਾਕਟਰ ਸਾਹਿਬ ਆ ਜਾਓ, ਕਮੇਟੀ ਘਰ ਆ ਜਾਓ, ਵੀ ਤੁਹਾਨੂੰ ਬੁਲਾਉਂਦੇ ਹਾਂ ਅਸੀਂ। ਕੋਈ 15 ਅਗਸਤ ਹੋਵੇ, ਕੋਈ 26 ਹੋਵੇ, ਕੋਈ ਉਹਦੇ ਫੰਕਸ਼ਨ ਸਾਨੂੰ ਬੁਲਾਇਆ ਹੀ ਨਹੀਂ ਗਿਆ ਅਜੇ ਤੱਕ ਉਹਨੇ। ਇਹਦਾ ਮਤਲਬ ਉਹ ਸ਼ਹਿਰ ਦੇ ਵਿੱਚ ਸਾਡੇ ਤੋਂ ਵੱਡਾ ਹੋ ਗਿਆ, ਸਾਡੀ ਉਹਨੂੰ ਲੋੜ ਨਹੀਂ ਹੈ।
ਕੀ ਨਾਂ ਆਪਣਾ?
ਜਸਵੰਤ ਰਾਏ।
ਕਿਹੜਾ ਵਾਰਡ?
ਵਾਰਡ ਨੰਬਰ 12।
ਕੀ ਮਾਮਲਾ ਹੈ?
ਮਾਮਲਾ ਜੀ ਨਾਲੀਆਂ ਦਾ, ਪਾਣੀ ਦਾ, ਮੱਛਰ ਦਾ, ਸਫਾਈ ਦਾ, ਇਹੀ ਮਾਮਲਾ ਜੀ। ਇਹੀ ਚੱਲ ਰਿਹਾ ਬਹੁਤ ਸਾਲਾਂ ਤੋਂ। ਇਹੀ ਨਹੀਂ ਇਹਨਾਂ ਤੋਂ ਹੋ ਰਿਹਾ, ਕਮੇਟੀ ਵਾਲਿਆਂ ਤੋਂ ਪੂਰਾ। ਮੇਸ਼ੀ ਸਾਹਿਬ ਪ੍ਰਧਾਨ ਬਣੇ ਸੀਗੇ, ਉਦੋਂ ਇਹਨੇ ਵਾਅਦੇ ਕੀਤੇ ਸੀਗੇ, ਅਸੀਂ ਆਵਾਂਗੇ, ਸਾਰੀ ਸਫਾਈ ਕਰਾਂਗੇ, ਆਹ ਕਰਾਂਗੇ। ਉਹ ਜਿੱਤਣ ਤੋਂ ਬਾਅਦ ਬੜੇ ਤੱਕ ਵੀ ਨਹੀਂ। ਦੱਸੋ ਹੁਣ ਅਸੀਂ ਕਿਹਦੇ ਕੋਲ ਜਾਈਏ? ਈਓ ਸਾਹਿਬ ਕੋਲ ਜਾਈਏ?
ਤੁਸੀਂ ਫੋਨ ਕੀਤਾ ਮੇਸ਼ੀ ਨੂੰ?
ਮੇਸ਼ੀ ਨੂੰ ਮੈਂ ਦੋ ਫੋਨ ਲਾਏ ਆ, ਮੇਰਾ ਫੋਨ ਅਟੈਂਡ ਨਹੀਂ ਕੀਤਾ ਉਹਨੇ। ਹਾਂਜੀ। ਤੁਸੀਂ ਇਹ ਦੇਖੋ, ਨਾਲੀਆਂ ਦੇ ਵਿੱਚ ਦੀ ਪਾਣੀ ਵਾਲੇ ਪਾਈਪ ਜਾ ਰਹੇ ਆ।
ਕਿੰਨਾ ਚਿਰ ਹੋ ਗਿਆ ਸਫਾਈ ਨਹੀਂ ਹੋਈ?
ਸਫਾਈ ਨੂੰ ਤਕਰੀਬਨ ਸਾਲ ਹੋ ਹੀ ਗਿਆ ਹੋਣਾ ਇਹਨਾਂ ਨੂੰ ਬਣਿਆ ਨੂੰ, ਮੇਰਾ ਖਿਆਲ ਹੋਈ, ਦੇਖੋ, ਤਿੰਨ ਤਿੰਨ ਇਹਨਾਂ ਨੂੰ ਹੋ ਗਏ ਆ।
3 ਮਹੀਨੇ ਇਹਨਾਂ ਨੂੰ
ਹਾਲੇ ਇਹਨਾਂ ਦਾ ਸੂਤੇ ਨਹੀਂ ਆ ਰਿਹਾ ਕਿ ਜਦੋਂ ਇਹਨਾਂ ਕੋਲ ਜਾਓ, ਕਹਿੰਦੇ ਸਾਡਾ ਹਾਲੇ ਕੋਈ ਚੱਲਦਾ ਨਹੀਂ, ਆਹ ਨਹੀਂ, ਹੁਣ ਸਾਡੀ ਹਾਲੇ ਪਤਾ ਨਹੀਂ।
ਤੁਹਾਡਾ ਕਹਿਣ ਦਾ ਮਤਲਬ ਪ੍ਰਧਾਨ ਦੀ ਚੱਲਦੀ ਨਹੀਂ?
ਚੱਲਦੀ ਨਹੀਂ। ਉਹ ਆਪ ਕਹਿੰਦਾ ਹੈ, ਕਹਿੰਦਾ ਸਾਡੇ ਹੱਥ 'ਚ ਹਾਲੇ ਕੁਛ ਨਹੀਂ ਹੈਗਾ, ਹਾਲੇ ਸਾਡੀ ਸੈਟਿੰਗਾਂ ਨਹੀਂ ਹੋ ਰਹੀਆਂ। ਸੈਟਿੰਗਾਂ ਕਿੱਦਾਂ ਹੋਣਗੀਆਂ, ਮੈਨੂੰ ਨਹੀਂ ਪਤਾ ਇਹਨਾਂ ਦਾ। ਜੇ ਇਹ ਚਾਹੁੰਦੇ ਆ ਤਾਂ ਮੈਂ ਕੋਲੋਂ ਪੈਸੇ ਦੇ ਕੇ ਨਾਲੀ ਸਫਾਈ ਕਰਾ ਦਿੰਦਾ, ਮੈਨੂੰ ਕਮੇਟੀ ਵਾਲੇ ਕਹਿ ਦੇਣ।
ਅਸੀਂ ਕੋਲੋਂ ਕਰਾ ਲੈਂਦੇ ਆ। ਨਹੀਂ ਨਹੀਂ, ਸਾਤੋਂ ਵੋਟਾਂ ਮੰਗਣਾ ਤਾਂ ਕਦੀ ਨਾ ਆਉਣ ਫਿਰ।
ਸਹੀ। ਕੀ ਮੰਗ ਕਰਦੇ ਹੋ?
ਮੰਗ ਤੁਹਾਡੇ ਸਾਹਮਣੇ ਹੀ ਆ, ਨਾਲੀਆਂ ਦੀ ਮੰਗ ਹੀ ਆ ਜੀ। ਸਫਾਈ ਚਾਹੀਦੀ ਆ। ਜਦ ਇੱਥੇ ਰਹਿਣਾ ਆ, ਬਹਿਣਾ ਆ, ਸਾਫ਼ ਸੁਥਰਾ ਹੋਣਾ ਚਾਹੀਦਾ ਹੀ ਆ। ਪੀਣ ਵਾਲਾ ਪਾਣੀ ਸਾਫ਼ ਚਾਹੀਦਾ। ਉਹ ਦੇਖੋ, ਉੱਧਰ ਤੋਂ ਨਾਲੀ ਦੇ ਵਿੱਚ ਦੀ ਪਾਣੀ ਦੇ ਪਾਈਪ ਲੰਘ ਰਹੇ ਆ ਪੀਣੇ ਵਾਲੇ ਪਾਣੀ ਦੇ। ਉਹ ਪਾਣੀ ਲੋਕੀ ਪੀ ਰਹੇ ਆ। ਕੋਈ ਨਿਕਾਸ ਨਹੀਂ ਪਾਣੀ ਦਾ। ਉਹ ਮੂਹਰੇ ਸਾਡਾ ਖੱਤਾ ਆ, ਉਹ 'ਚ ਪਾਣੀ ਜਾ ਰਿਹਾ ਆ। ਉਹ ਸਾਰਾ ਖਰਾਬ ਹੋਇਆ, ਨੀਹਾਂ 'ਚ ਪਾਣੀ ਜਾ ਰਿਹਾ ਆ, ਸਲਾਬਾ ਅੰਦਰ ਆ ਰਿਹਾ ਆ। ਇੱਕ ਬੰਦਾ ਤਾਂ ਛੱਡਿਆ ਨਹੀਂ ਸਫਾਈ ਕਰਨ ਲਈ। ਇੱਕ ਲੇਡੀਜ਼, ਉਹ ਕੀ ਕਰ ਲੂੰਗੀ ਇੱਕ ਲੇਡੀਜ਼ ਸਫਾਈ? ਆ ਨਹਿਰ ਦੇ ਹਾਲਾਤ ਦੇਖ ਲਓ।
ਇੱਕ ਲੇਡੀਜ਼ ਪੂਰੇ ਵਾਰਡ ਦੇ ਵਿੱਚ ਕਦੋਂ ਤੋਂ ਆਈ ਆ?
ਆ ਜਾਂਦੇ ਆ ਰੋਜ਼ ਆਈ, ਲਗਭਗ ਰੋਜ਼ ਆਈ ਜਾਂਦੇ ਆ ਉਹ ਤਾਂ, ਪਰ ਉਹ ਤੋਂ ਕੰਮ ਨਹੀਂ ਹੁੰਦਾ ਹੈਗਾ। ਕੰਮ ਜ਼ਿਆਦਾ ਆ, ਲੇਡੀਜ਼ ਹੈ ਕਿ, ਲੇਕਿਨ ਉਹ ਕਹਿਣ ਦਾ ਮਤਲਬ ਉਹਨਾਂ ਨੂੰ ਕਹਿ ਦਿੱਤਾ ਸਫਾਈ ਕਰਾ ਲਓ, ਉਹਨੇ ਇੱਕ ਲੇਡੀਜ਼ ਭੇਜਤੀ, ਉਹ ਗਲੋਂ ਲਾਹੁਣ ਵਾਲੀ ਗੱਲ ਹੋ ਗਈ। ਗਲੋਂ ਲਾਹਤਾ ਉਹਨੇ, ਭੇਜਤਾ ਕਰਮਚਾਰੀ ਆ ਜੀ।
ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲਾ ਕੀ ਐਕਸ਼ਨ ਤੁਹਾਡਾ?
ਅਗਲਾ ਐਕਸ਼ਨ ਅਸੀਂ ਈਓ ਸਾਹਿਬ ਕੋਲ ਜਾਵਾਂਗੇ,
ਧਰਨਾ ਦੇਵਾਂਗੇ।
ਧਰਨਾ ਦੇਵਾਂਗੇ।
ਬੰਦੀ ਆ।
ਪ੍ਰਧਾਨ ਜੀ, ਅੱਜ ਤੁਹਾਡੇ ਵਾਰਡ ਦੇ ਜਿਹੜੇ ਆ ਵਾਸੀ ਇਕੱਠੇ ਹੋਏ ਸੀਗੇ ਕਿ ਉਹ ਕਹਿੰਦੇ ਵੀ ਸਫਾਈ ਨਹੀਂ ਹੋ ਰਹੀ ਕਾਫੀ ਚਿਰ ਤੋਂ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਸਫਾਈ ਦੀ ਤਾਂ ਇੰਨੀ ਪ੍ਰੋਬਲਮ ਹੈਗੀ, ਪਾਣੀ ਜੋ ਹੈਗੀ ਆ ਸਾਡੇ ਜਿਹੜਾ ਗੰਦਾ ਪਾਣੀ ਆ, ਉਸ ਵਾਰਡ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਆ। ਜਿੱਥੇ ਸਾਡੀ ਹਰਗੋਬਿੰਦ ਕਲੋਨੀ ਖਤਮ ਹੁੰਦੀ ਆ, ਉਹ ਤੋਂ ਗਾਹਾਂ ਨਾਲੀ ਹੈ ਨਹੀਂ ਗੀ, ਲੋਕਾਂ ਦੇ ਖੇਤਾਂ ਦੇ ਵਿੱਚ ਅੱਗੇ ਪਾਣੀ ਪੈਂਦਾ ਸੀਗਾ। ਪਿਛਲੀ ਟਰਮ ਵੇਲੇ ਮੈਂ ਉੱਥੇ ਡਰੇਨ ਟੂ ਨਾਲਾ ਪਾਸ ਕਰਾਇਆ ਸੀ। ਸਰਕਾਰ ਕਾਂਗਰਸ ਦੀ ਹੋਣ ਕਰਕੇ ਉਹ ਨਾਲਾ ਸਾਡਾ ਨਹੀਂ ਬਣਿਆ, ਠੀਕ ਆ, ਉਹ ਕਾਗਜ਼ਾਂ 'ਚ ਰਹਿ ਗਿਆ। ਬੇਸ਼ੱਕ ਤੁਸੀਂ ਪਿਛਲੀਆਂ ਜੋ ਵੀ ਆ ਇਹ ਮਤੇ ਆ, ਉਹਨਾਂ 'ਚ ਦੇਖ ਸਕਦੇ ਆ। ਉਸ ਤੋਂ ਬਾਅਦ ਜਦੋਂ ਸਾਡੀ ਪਿਛਲੀ ਟਰਮ ਖਤਮ ਹੋਈ, ਐਸਡੀਐਮ ਸਾਹਿਬ ਦੇ ਥੱਲੇ ਸਾਡੀ ਕਮੇਟੀ ਚਲੇ ਗਈ। ਉਦੋਂ ਚਲੋ ਐਸਡੀਐਮ ਸਾਹਿਬ ਦੇ ਤੇ ਕਾਫੀ ਮਤੇ ਪਾਏ ਜੋ ਕਿ 4 ਕਰੋੜ ਸਮਥਿੰਗ ਤੇ ਬਣਦੇ ਸੀਗੇ ਸ਼ਹਿਰ ਦੇ ਵਿਕਾਸ ਦੇ ਲਈ ਵੀ, ਤਾਂ ਜੋ ਪਾਣੀ ਦੀ ਸਮੱਸਿਆ ਆ ਅਸੀਂ ਉਹਨੂੰ ਥੋੜ੍ਹੀ ਜਿਹੀ ਸ਼ੂਟ ਆਊਟ ਕਰ ਸਕੀਏ, ਜੋ ਪਾਣੀ ਕਿਸੇ ਪਾਸੇ ਨਹੀਂ ਨਿਕਲਦਾ ਉਹਨੂੰ ਅਸੀਂ ਕਿਸੇ ਸਪੇਸ ਤੇ ਪਹੁੰਚਾ ਕੇ ਕਰ ਸਕੀਏ। ਉਸ ਵੇਲੇ ਵੀ ਬੇਨਾਮੀ ਚਿੱਠੀ ਪਾ ਕੇ ਸਾਡੇ 4 ਕਰੋੜ ਦੇ ਕੰਮਾਂ ਨੂੰ ਰੋਕਿਆ ਗਿਆ, ਜਿਹੜੇ ਕਿ ਉਸ ਵੇਲੇ ਠੰਡੇ ਬਸਤੇ 'ਚ ਪੈ ਗਏ।
ਉਹ 'ਚ ਕਿਹੜੇ ਕਿਹੜੇ ਕੰਮ ਸੀਗੇ ਪ੍ਰਧਾਨ ਜੀ?
ਉਹਦੇ 'ਚ ਆਹੀ ਸੀ ਜੋ ਜਿੱਥੇ ਪਾਣੀ ਰੁਕਦਾ ਉਹਦੇ ਗਲੀਆਂ ਨਾਲੀਆਂ ਦੇ, ਜਿੱਥੇ ਹੁਣ ਸਾਡੇ 4, 5 ਜਾਂ 6, 7 ਚ ਵਿੱਚ ਪਾਣੀ ਖੜਦਾ ਵਾਰਡਾਂ ਦੇ ਵਿੱਚ, ਉਹਦੇ ਪਾਣੀ ਦੇ ਨਿਕਾਸ ਨੂੰ ਅਸੀਂ ਕੱਢ ਕੇ ਦੂਜੇ ਸੀਵਰੇਜ 'ਚ ਪਾ ਕੇ ਸੀਵਰੇਜ ਦੀ ਸਫਾਈ ਕਰਨੀ ਸੀਗੀ, ਕਿਉਂਕਿ ਕਾਫੀ ਟਾਈਮ ਦਾ ਸੀਵਰੇਜ ਪੈ ਗਿਆ, ਉਹ ਅੰਦਰੋਂ ਸਾਰਾ ਬਲੋਕੇਜ ਹੋਇਆ ਆ, ਉਹਦੇ ਉਹ ਸਾਰੇ ਕੰਮ ਪਾਏ ਸੀ। ਜੇਕਰ ਸੀਵਰੇਜ ਬਲੋਕੇਜ ਆ, ਉਹਨੂੰ ਕੱਢਣ ਦੇ ਲਈ ਸਾਨੂੰ ਪੈਸੇ ਦੀ ਲੋੜ ਸੀ, ਅਸੀਂ ਉਹ ਕੰਮ ਪਾਏ। ਉਦੋਂ ਬੇਨਾਮੀ ਚਿੱਠੀ ਪਾ ਕੇ, ਉਹ ਚਿੱਠੀ ਵੀ ਮੈਂ ਜਨਤਕ ਕਰੂੰਗਾ, ਤੁਹਾਨੂੰ ਮੈਂ ਪਾ ਰਿਹਾ। ਉਹ ਚਲੋ ਉਹ ਉਸ ਵੇਲੇ ਉਹਦੇ ਬਾਰੇ ਸਾਨੂੰ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲ ਰਹੀ।
ਕਿਹਨੇ ਚਿੱਠੀ ਪਾਈ ਹੈ ਜੀ ਉਹ?
ਬੇਨਾਮੀ ਚਿੱਠੀ ਆ।
ਕਿਹਨੂੰ ਪਾਈ ਸੀ ਚਿੱਠੀ ਉਹ?
ਚਿੱਠੀ ਉਹ ਸਾਡੇ local body office, MC office ਜਿਹੜੇ ਆ ਚੰਡੀਗੜ੍ਹ, ਡੀਸੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ ਤੇ ਮੈਨੂੰ, ਠੀਕ ਆ।
ਚੰਡੀਗੜ੍ਹ,
ਇਸ ਵਾਰ ਜਦੋਂ ਚਲੋ ਸਾਡੀ ਟੀਮ ਬਣੀ, ਬੜੀ ਵਧੀਆ ਟੀਮ ਬਣੀ ਸਾਡੀ, ਸਾਰੇ 13 ਦੇ 13 ਹੀ ਜੁਝਾਰੂ ਐਮਸੀ ਕੰਮ ਕਰਨ ਦੇ ਇੱਛੁਕ ਆ ਔਰ ਮਤੇ ਪਾਏ ਗਏ ਪਹਿਲੀ ਮੀਟਿੰਗ ਦੇ ਵਿੱਚ। ਪਹਿਲੀ ਮੀਟਿੰਗ ਦੇ ਮਤੇ ਖੁੱਲਣ ਤੋਂ ਇੱਕ ਦਿਨ ਪਹਿਲਾਂ ਹੀ ਇਹ ਸਾਨੂੰ ਫਿਰ ਉਹ ਲੈਟਰ ਆਈਆਂ, ਉਹ ਵੀ ਬੇਨਾਮੀ ਸਾਬਤ ਹੋਈਆਂ। ਜਦੋਂ ਅਸੀਂ ਉਹਨਾਂ ਤੇ ਫੋਨ ਕੀਤਾ, ਉਹ ਕੋਈ ਕਿਤੇ ਬੋਲ ਰਿਹਾ, ਕੋਈ ਕਿਤੇ ਬੋਲ ਰਿਹਾ। ਜਿੱਥੋਂ ਤੱਕ ਸਾਨੂੰ ਲੱਗਦਾ ਕਿ ਸਾਡੇ ਸ਼ਹਿਰ ਦੇ ਕੁਝ ਬੰਦੇ ਜੋ ਕਿ ਸ਼ਰਾਰਤੀ ਅਨਸਰ ਹੈ, ਉਹ ਸਾਡੇ ਸ਼ਹਿਰ ਦਾ ਕੰਮ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਸਾਰੇ ਹੀ ਐਮਸੀ ਸਾਹਿਬ ਕੰਮ ਕਰਨਾ ਚਾਹੁੰਦੇ ਆ ਔਰ ਤਤਪਰ ਆ। ਤੁਸੀਂ ਦੇਖਿਆ ਹੋਊਗਾ ਕਿ ਸਾਡੇ ਤਕਰੀਬਨ ਹਰ ਇੱਕ ਐਮਸੀ ਕਿਸੇ ਨਾ ਕਿਸੇ ਰੋਡ ਦੇ ਵਿੱਚ ਫਿਰਦਾ ਤੁਹਾਨੂੰ ਲੱਭੂਗਾ। ਸਕੂਟਰਾਂ ਤੇ ਫਿਰਦੇ ਆ, ਤੁਰ ਕੇ ਫਿਰਦੇ ਆ। ਇਹ ਨਹੀਂ ਵੀ ਕਿਤੇ ਵੀਆਈਪੀ ਗੱਡੀਆਂ ਦੇ ਵਿੱਚ ਆ ਜਾਂ ਆਪਣੀਆਂ ਫੈਕਟਰੀਆਂ ਜਾਂ ਕਿਤੇ ਆਪਣੇ ਦਫ਼ਤਰਾਂ 'ਚ ਬੈਠੇ ਔਰ ਆਮ ਬੰਦਿਆਂ ਨੂੰ ਇਗਨੋਰ ਕਰ ਲਿਆ। ਮੈਂ ਹੁਣ ਵੀ ਦਾਅਵੇ ਦੇ ਨਾਲ ਕਹਿੰਦਾ, ਸਾਡੇ 13 ਦੇ 13 ਐਮਸੀ ਜੇ ਕੋਈ ਕਹੇ ਤਾਂ ਉਹਦੇ ਘਰ ਜਾ ਕੇ ਕੰਮ ਕਰਨ ਲਈ ਰੈਡੀ ਆ ਔਰ ਤਤਪਰ ਵੀ ਆ ਵੀ ਅਸੀਂ ਸ਼ਹਿਰ ਦਾ ਕੁਝ ਬਣਾਈਏ। ਪਰ ਸ਼ਹਿਰ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਸਾਡਾ ਸਾਥ ਦਿਓ ਔਰ ਉਸ ਭਰਾ ਨੂੰ ਵੀ ਬੇਨਤੀ ਕਰਦੇ ਹਾਂ ਜਿਹੜਾ ਬੇਨਾਮੀਆਂ ਚਿੱਠੀਆਂ ਪਾ ਪਾ ਕੇ ਸ਼ਹਿਰ ਦੇ ਕੰਮ ਨੂੰ ਰੁਕਾ ਰਿਹਾ, ਪਲੀਜ਼ ਭਰਾਵਾ, ਜੇ ਕੋਈ ਸਾਡੇ ਨਾਲ ਦੁਸ਼ਮਣੀ ਆ, ਸਾਡੇ ਐਮਸੀਆਂ ਨਾਲ ਦੁਸ਼ਮਣੀ ਆ, ਸਿੱਧੀ ਕੱਢ ਲਾ, ਸ਼ਹਿਰ ਦੇ ਕੰਮਾਂ ਨੂੰ ਰੋਕ ਕੇ ਦੁਸ਼ਮਣੀ ਨਾ ਕੱਢੋ। ਔਰ ਮੈਂ ਇਸ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ, ਜੇਕਰ ਸ਼ਹਿਰ ਵਾਸੀਆਂ ਨੂੰ ਕੋਈ ਵੀ ਦੁੱਖ ਤਕਲੀਫ ਆ, ਕੋਈ ਵੀ ਕਿਤੇ ਵੀ ਮੇਰੇ ਨਾਂ ਤੇ ਕਰਪਸ਼ਨ ਹੁੰਦੀ ਆ, ਕੋਈ ਉਹਨਾਂ ਨੂੰ ਲੱਗਦਾ ਵੀ ਮੇਰਾ ਨਾਂ ਲੈ ਕੇ ਕੋਈ ਪੈਸੇ ਲੈ ਰਿਹਾ, ਉਹ ਮੈਨੂੰ ਸਿੱਧੀ ਕਾਲ ਸਕਦਾ। ਮੈਂ ਅਗਲੇ ਦੇ ਘਰ ਜਾ ਕੇ ਉਹਨੂੰ ਸੂਟ ਆਊਟ ਕਰੂੰਗਾ। ਮੈਂ ਉਹ ਪ੍ਰਧਾਨ ਨੀਗਾ ਵੀ ਜਿਹੜਾ ਕਿਸੇ ਨੂੰ ਨਾ ਮਿਲਾਂ।
ਪਰ ਤੁਹਾਨੂੰ ਅੱਜ ਵਾਰਡ ਵਾਲਿਆਂ ਨੇ ਸੱਦਿਆ, ਤੁਸੀਂ ਉੱਥੇ ਗਏ ਨਹੀਂ।
ਮੇਰਾ ਪਰਸਨਲ ਕੋਈ ਮਸਲਾ ਸੀ, ਮੈਂ ਹਸਪੀਟਲ ਗਿਆ ਸੀ। ਮੈਂ ਜਸਟ ਹੁਣੇ ਹੀ ਤੁਹਾਡੇ ਤੋਂ ਪਹਿਲੋਂ ਪਹਿਲੋਂ ਹੀ ਆਇਆ, ਠੀਕ ਆ। ਉੱਥੇ
ਜਿਸ ਤਰ੍ਹਾਂ ਤੁਸੀਂ ਸ਼ਹਿਰ ਦੇ ਪ੍ਰਧਾਨ ਹੈ, ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਕਹਿ ਕੇ ਤੁਸੀਂ ਆਪਣੇ ਘੱਟੋ ਘੱਟ ਤੁਸੀਂ ਆਪਣਾ ਵਾਰਡ ਵਿੱਚ ਜਿਹੜੀ ਸਫਾਈ ਤਾਂ ਕਰਾ ਹੀ ਸਕਦੇ ਆ।
ਦੇਖੋ, ਵਾਰਡ ਮੇਰੇ 'ਚ ਠੀਕ ਹੈ, ਮੈਂ ਤੁਹਾਨੂੰ ਉੱਥੇ ਦੀ ਪ੍ਰੋਬਲਮ ਦੱਸੀ, ਉੱਥੇ ਸਿਰਫ ਪਾਣੀ ਦੀ ਆ। ਉੱਥੇ ਸਾਡੀ ਆਲਰੇਡੀ ਸੇਵਾਦਾਰ ਸਫਾਈ
ਕੂੜਾ ਵੀ ਜਿਹੜਾ ਹੈ, ਕੂੜਾ ਵੀ ਸੁੱਟਿਆ ਹੋਇਆ।
ਚਲੋ ਕੱਢਿਆ ਹੋਊਗਾ।
ਸੱਪ ਘੁੰਮ ਰਹੇ ਆ ਉੱਥੇ।
ਚਲੋ ਕੱਢਿਆ ਹੋਊਗਾ, ਉਹ ਕੱਢ ਦੇ, ਉਹ ਚੁੱਕ ਦਿੰਦੇ ਆ। ਉਹਨਾਂ ਦੇ ਮੈਂ ਡਿਊਟੀ ਲਾਤੀ ਸ਼ਾਮੀ, ਉਹਨਾਂ ਨੂੰ ਕਹਿ ਦਿੱਤਾ ਸਫਾਈ ਸੇਵਕ ਟੀਮ ਨੂੰ, ਉੱਥੇ ਪਹੁੰਚ ਜਾਊਗੀ, ਹੋ ਜਾਊਗੀ। ਚਲੋ ਇੱਕ ਦੋ ਦਿਨ ਲੇਟ ਫੇਟ ਵੀ ਹੋ ਜਾਂਦਾ, ਕੋਈ ਏਡੀ ਗੱਲ ਨਹੀਂ। ਜੇ ਕੂੜਾ ਕੱਢ ਕੇ ਰੱਖਿਆ ਆ, ਉਹਨੂੰ ਸੁੱਕਣ ਕੇ ਵੀ ਕਿਤੇ ਸਿੱਟਣਾ ਆ। ਉਹ ਗਿੱਲਾ ਨਹੀਂ ਪਾਉਂਦੇ। ਜੇ ਗਿੱਲਾ ਪਾਉਂਦੇ ਆ ਤਾਂ ਸਾਰੇ ਰਾਹ 'ਚ ਉਹਦਾ ਗੰਦ ਖਿਲਰਦਾ ਜਾਂਦਾ। ਉਹ ਇੱਕ ਦੋ ਦਿਨ ਸੁੱਕਣ ਨੂੰ ਵੀ ਲੱਗਦੇ ਆ। ਜੇ ਇਹਨੂੰ ਇੱਕ ਦੋ ਦਿਨ ਸੁੱਕਦਾ, ਉਹ ਤੋਂ ਬਾਅਦ ਚੁੱਕ ਲੈਂਦੇ, ਕੋਈ ਏਡੇ ਇਸ਼ੂ ਨਹੀਂਗਾ। ਪਾਣੀ ਦੀ ਜ਼ਰੂਰ ਸਮੱਸਿਆ, ਪਾਣੀ ਨਿਕਲਣ ਲਈ ਕਿਸੇ ਪਾਸੇ ਸਾਡੇ ਕੋਲ ਹਜੇ ਨਹੀਂ ਬਣ ਰਿਹਾ। ਸੀਵਰੇਜ ਦੇ ਅਸੀਂ ਪਲਾਨ ਬਣਾ ਰਹੇ ਹਾਂ। ਜੇਕਰ ਉਹ ਸਾਡਾ ਸਿਰੇ ਚੜ੍ਹੇ ਤਾਂ ਅਸੀਂ ਇਹਨੂੰ ਪੂਰਾ ਕਰਾਂਗੇ ਜੀ।
ਇਹ ਕਿਹੜੀ ਆ ਆਪਣੇ ਅੱਟੇ ਕਲੋਨੀ ਦੇ ਕੋਲ ਜਿਹੜੀ ਆ ਇੱਕ ਪੈਪ ਨੇ ਆ ਜਿਹੜੇ ਪਏ ਆ, ਉਹ ਪਿੰਡ ਵਿੱਚ ਪੈਂਦੇ ਆ, ਸ਼ਹਿਰ 'ਚ ਨਹੀਂ ਪੈਂਦੇ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਵਾਟਰ ਸਪਲਾਈ ਦੇ ਪੈਸੇ ਜਿਹੜੇ ਸਿੱਧੇ ਆਏ ਆ ਸੈਂਟਰ ਵੱਲੋਂ, ਉਹਦੇ ਬਾਰੇ ਈਓ ਸਾਹਿਬ ਤੇ ਮੈਂ ਕੋਕ ਕਰ ਰਿਹਾ। ਜਦੋਂ ਹੀ ਉਹਦੇ ਬਾਰੇ ਕੋਈ ਅਪਡੇਟ ਮਿਲੀ, ਮੈਂ ਤੁਹਾਡੇ ਨਾਲ ਕਰਾਂਗਾ। ਉਹਦੇ ਮੇਰੇ ਨੋਟਸ 'ਚ ਉਹ ਬਿਲਕੁਲ ਹੈ ਨਹੀਂ ਸੀ। ਅਸੀਂ ਠੇਕੇਦਾਰ ਨੂੰ ਵੀ ਸੱਦਿਆ, ਉਹ ਨਕਸ਼ਾ ਵਗੈਰਾ ਮੰਗਾ ਰਹੇ ਆ ਵੀ ਜਿੱਥੇ ਜਿੱਥੇ ਉੱਤੋਂ ਅਸੀਂ ਡਿਸੀਜਨ ਦਿੱਤੇ ਵੀ ਪਾਉਣ ਦੇ, ਉਹਦੇ ਅਕੋਰਡਿੰਗ ਪਏ ਆ ਕਿ ਉਹਦੇ ਅਗੇਂਸਟ ਪਏ ਆ।
ਇਹ ਨਗਰ ਕੌਂਸਲ ਨੇ ਟੈਂਡਰ ਨਹੀਂ ਲਾਇਆ ਸੀ?
ਨਹੀਂ, ਇਹ ਟੈਂਡਰ ਨਗਰ ਕੌਂਸਲ ਨੇ ਇੱਕ ਨਕਸ਼ਾ ਬਣਾ ਕੇ ਦਿੱਤਾ ਸੀ ਵੀ ਇੱਥੇ ਇੱਥੇ ਪੈਪ ਪੈਣੇ ਚਾਹੀਦੇ ਆ। ਇਹ ਹੁਣ ਅਸੀਂ ਉਹਨੂੰ ਦੇਖ ਕੇ ਹੀ ਅਸੀਂ ਡਿਸੀਜਨ ਲਵਾਂਗੇ ਵੀ ਕਿੱਥੋਂ ਆ।
ਪਰ ਉਹ ਜਿਹੜੇ ਪੈਪ ਪਏ ਉਹ ਤਾਂ ਪਿੰਡ ਦੇ ਵਿੱਚ ਜਗ੍ਹਾ ਪੈਂਦੀ ਉਹ।
ਉੱਥੇ ਨਕਸ਼ੇ ਵੀ ਬਣੇ ਆ ਨਾ, ਪਿਛਲੀ ਸਰਕਾਰ ਵੇਲੇ ਨਕਸ਼ੇ ਵੀ ਬਣੇ ਹੋਏ ਆ।
ਅੱਛਾ ਜੀ।
ਉਹਦੇ ਨਕਸ਼ੇ ਵੀ ਬਣੇ ਆ। ਜੇ ਉਹ ਹੁਣ ਪੈਪ ਗਲਤ ਤਾਂ ਨਕਸ਼ੇ ਵੀ ਗਲਤ ਬਣ ਗਏ ਹੋਣਗੇ। ਕੋਈ ਨਹੀਂ, ਉਹ ਦੇਖਦੇ ਆ, ਸ਼ਾਇਦ ਉਹ ਖਸਰਾ ਜਿਹੜਾ ਸਾਡੇ ਵਿੱਚ ਬੋਲਦਾ, ਜੋ ਖਸਰਾ ਨੰਬਰ, ਖਤੌਨੀ ਨੰਬਰ, ਉਹ ਸਾਡੇ ਹੀ ਸ਼ਹਿਰ ਦੇ ਵਿੱਚ ਬੋਲਦੇ ਆ। ਉਹ ਅਸੀਂ ਪਟਵਾਰੀ ਸਾਹਿਬ ਤੋਂ ਸਾਰਾ ਰਿਕਾਰਡ ਮੰਗਵਾ ਰਹੇ ਆ, ਉਹਦੇ ਤਹਿਤ ਕਰਕੇ ਕੋਈ ਨਾ ਕੋਈ ਤੁਹਾਨੂੰ ਅਪਡੇਟ ਦਵਾਂ।
ਤੁਸੀਂ ਇਹ ਗੱਲ ਕੀਤੀ ਵੀ ਮੈਨੂੰ ਪ੍ਰਧਾਨਗੀ ਨਹੀਂ ਕਰਨ ਦਿੱਤੀ, ਮੇਰੇ ਲਈ ਸਾਜ਼ਿਸ਼ਾਂ ਘੜੀਆਂ, ਉਹ ਕੀ ਮਾਮਲਾ ਹੈਗਾ?
ਆਹ ਸਾਜ਼ਿਸ਼ਾਂ ਹੀ ਆ ਜਿਹੜੀਆਂ ਸਾਨੂੰ ਸਾਡੀ ਟੀਮ ਨੂੰ ਕੰਮ ਨਹੀਂ ਕਰਨ ਦਿੰਦੇ, ਜਿਹੜੀਆਂ ਬੇਨਾਮੀਆਂ ਚਿੱਠੀਆਂ ਪਾ ਰਹੀਆਂ। ਸਾਡੇ ਉਹ 2.5 2 ਕਰੋੜ ਦੇ ਜਿਹੜੇ ਕੰਮ ਰੁਕੇ ਆ, ਉਹ ਬੰਦ ਹੋ ਗਏ ਜੇ ਹੋ ਗਏ। ਉਹਦੇ ਨਾਲ ਅਸੀਂ 100 ਕੰਮ ਕਰਨਾ ਸੀ ਸ਼ਹਿਰ ਦਾ। ਪਾਣੀ ਦੀ ਸਮੱਸਿਆ ਆ ਜਿੱਥੇ, ਉਹਨੂੰ ਕਰਨਾ ਸੀ ਅਸੀਂ, ਡੰਪ ਵਗੈਰਾ ਦੀ ਅਰੇਂਜਮੈਂਟ ਕਰਨਾ ਸੀਗਾ। ਜੇਕਰ ਪੈਸਾ ਹੀ ਨਹੀਂ, ਲਾਈਟਾਂ ਦਾ ਸਾਨੂੰ ਸਮੱਸਿਆ ਆ ਰਹੀਆਂ, ਲਾਈਟਾਂ ਦੇ ਪੈਸੇ।